ਹੈਲੋ ਗਾਇਜ਼, ਇਹ ਹੈ ਜੀ ਆਪਣਾ swimming pool ਤੇ ਤੁਹਾਨੂੰ ਅੱਜ ਪੂਰਾ ਟੂਰ ਕਰਾਉਣ ਲੱਗੇ ਆ। ਤੇ ਆਜੋ ਲੈ ਕੇ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਵੀ ਇੱਥੋਂ ਦਾ। ਆ ਹੈਗਾ ਵਾਸ਼ਰੂਮ ਏਰੀਆ, ਆ ਹੈਗਾ ਮੈਨਸ ਚੇਂਜਿੰਗ ਰੂਮ। ਇੱਥੇ ਲੋਕਰਸ ਦਿੱਤੇ ਹੋਏ ਆ, ਠੀਕ ਹੈ। ਇੱਧਰ ਆ ਪੱਕੇ ਬਣਾਏ ਹੋਏ ਆ ਬਾਕਸਿਸ, ਆ ਅਲਮੀਰਾਜ਼ ਰੱਖੀਆਂ ਹੋਈਆਂ ਨੇ, ਠੀਕ ਹੈ। ਆ ਸਾਰਾ ਅੱਗੇ ਉਹ ਕੋਚ ਦਾ ਰੂਮ ਹੈ ਸਾਹਮਣੇ, ਇੱਧਰੋਂ ਹੀ ਐਂਟਰੀ ਹੁੰਦੀ ਆ। ਇਹ ਆ ਵਾਸ਼ਰੂਮ ਆ ਗਿਆ ਇੱਧਰ ਏਰੀਆ, ਠੀਕ ਆ। ਆ ਇੱਥੇ ਆ ਗਿਆ ਸ਼ਾਵਰ ਏਰੀਆ ਇਹ। ਉਹ ਸਾਹਮਣੇ ਗਾਰਡਸ ਬੈਠੇ ਨੇ ਤੇ ਆਹ ਤੁਹਾਨੂੰ ਦਿਖਾਉਂਦੇ ਆ ਸਾਰਾ ਸਿਸਟਮ। ਆ ਗਿਆ ਸ਼ਾਵਰ, ਠੀਕ ਹੈ। ਇੱਥੇ ਨਹਾ ਕੇ ਤੁਸੀਂ ਅੰਦਰ ਜਾਣਾ ਹੁੰਦਾ। ਇਹ ਆ ਜਾਓ। ਆਹ ਦੇਖੋ ਜੀ, ਇਹ ਆ ਗਿਆ ਆਪਣਾ ਪੂਲ ਏਰੀਆ। ਇੱਧਰ ਮਸ਼ੀਨਾਂ ਲੱਗੀਆਂ ਹੋਈਆਂ ਇਹਨਾਂ ਦੀਆਂ ਸਾਰੀਆਂ, ਜਿੱਥੋਂ ਸਾਰਾ ਸਿਸਟਮ ਚੱਲਦਾ। ਇੱਥੋਂ ਪਾਣੀ ਪੂਣੀ ਛੱਡਦੇ ਆ ਇਹ। ਇੱਧਰ ਉਹ ਦੇਖੋ, ਸਾਰੇ ਫਿਲਟਰ ਫਿਲਟਰ ਲੱਗੇ ਹੋਏ ਆ ਇੱਧਰ। ਤੇ ਇੱਧਰ ਚਾਹ ਚੂ ਬਣਾਉਂਦੇ ਇਹ ਸਾਰਾ ਉਹ ਸਿਸਟਮ ਆ ਗਿਆ। ਇਕਵਿਪਮੈਂਟਸ ਪਏ ਆ swimming ਵਾਲੇ। ਉਹ ਆ ਗਿਆ ਵਿਮਨਸ ਚੇਂਜਿੰਗ ਏਰੀਆ ਸਾਰਾ। ਆ ਸਾਡੇ ਕੋਚ ਸਾਹਿਬ ਜਾ ਰਹੇ ਨੇ। ਬਾਕੀ ਹੁਣ ਗੱਲ ਕਰਾਂਗੇ ਜੀ ਆਪਾਂ ਕਿ ਤੁਸੀਂ ਇੱਥੇ ਰਜਿਸਟ੍ਰੇਸ਼ਨ ਵਗੈਰਾ ਕਿੱਦਾਂ ਕਰ ਸਕਦੇ ਹੋ, ਸਾਰਾ ਪ੍ਰੋਸੈਸ ਕੀ ਹੋਊਗਾ। ਤਾਂ ਵਲੌਗ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ, ਮੈਂ ਤੁਹਾਨੂੰ ਸਾਰਾ ਸਿਸਟਮ ਸਮਝਾਉਣਾ। ਸਾਰਿਆਂ ਨਾਲੋਂ ਪਹਿਲਾਂ ਜੀ ਤੁਸੀਂ ਸਪੋਰਟਸ ਜਿਹੜੀ ਵੈਬਸਾਈਟ ਹੋਊਗੀ, ਚੰਡੀਗੜ੍ਹ ਡਿਪਾਰਟਮੈਂਟ ਦੀ ਸਪੋਰਟਸ ਵੈਬਸਾਈਟ ਹੈ ਜਿਹੜੀ, ਉਹਦੇ 'ਤੇ ਜਾਣਾ ਤੁਸੀਂ। ਉਹਨੂੰ ਓਪਨ ਕਰਕੇ ਤੁਸੀਂ ਜਿਹੜੀ ਵੀ ਕੋਈ ਵੀ ਗੇਮ ਸਿਲੈਕਟ ਕਰਨਾ ਚਾਹੁੰਦੇ ਹੋ। ਇੱਥੇ ਆਪਾਂ swimming pool ਦੀ ਗੱਲ ਕਰ ਰਹੇ ਹਾਂ, ਤਾਂ ਮੈਂ ਤੁਹਾਨੂੰ swimming pool ਬਾਰੇ ਦੱਸਦਾ। ਤੁਹਾਡਾ ਜਿਹੜਾ ਵੀ ਤੁਸੀਂ ਜਿਹੜੇ ਵੀ ਸੈਕਟਰ 'ਚ ਰਹਿੰਦੇ ਹੋ, ਤੁਸੀਂ ਨੀਅਰ ਬਾਈ ਕਿਤੇ ਵੀ ਚੰਡੀਗੜ੍ਹ ਦੇ ਰਹਿੰਦੇ ਹੋ, ਤਾਂ ਤੁਸੀਂ ਇੱਥੇ ਰਜਿਸਟਰ ਕਰ ਸਕਦੇ ਹੋ, ਕੋਈ ਇਸ਼ੂ ਨਹੀਂ ਹੈਗਾ। ਬਟ ਮੇਕ ਸ਼ੋਰ ਟਾਈਮਿੰਗਸ ਦੀ ਮੈਂ ਤੁਹਾਨੂੰ ਅੱਗੇ ਜਾ ਕੇ ਦੱਸੂੰਗਾ ਵੀ ਕੀ ਟਾਈਮਿੰਗਸ ਵਗੈਰਾ ਹੁੰਦੇ ਨੇ, ਕੀ ਪ੍ਰੋਸੈਸ ਹੁੰਦਾ ਸਾਰਾ। ਰਜਿਸਟ੍ਰੇਸ਼ਨ ਕਰਨ ਲਈ ਤੁਸੀਂ ਸਾਰਿਆਂ ਨਾਲੋਂ ਪਹਿਲਾਂ ਕੀ ਕਰਨਾ, ਤੁਹਾਡੇ ਕੋਲ ਇੱਕ ਹੋਣੀ ਚਾਹੀਦੀ ਹੈ ਪਾਸਪੋਰਟ ਸਾਈਜ਼ ਫੋਟੋ ਅਤੇ ਦੂਸਰੇ ਹੋਣੇ ਚਾਹੀਦੇ ਤੁਹਾਡੇ ਕੋਲੇ ਆਪਣੇ ਸਿਗਨੇਚਰਸ। ਇਹ ਦੋਨੇ ਚੀਜ਼ਾਂ ਤੁਸੀਂ KBs ਦੇ ਵਿੱਚ ਹੁੰਦੀਆਂ ਇਹ 20 ਜਾਂ 30 KB ਤੱਕ ਤੁਸੀਂ ਕੰਪਰੈਸ ਕਰਕੇ ਫਾਈਲ ਰੱਖ ਲਿਓ, ਜਿਹੜੀ ਤੁਸੀਂ ਉੱਥੇ ਅਪਲੋਡ ਕਰਨੀ ਹੋਊਗੀ। ਜ਼ਿਆਦਾ ਵੱਡੀ ਫਾਈਲ ਅਪਲੋਡ ਨਹੀਂ ਹੋਊਗੀ, ਠੀਕ ਹੈ ਜੀ। ਇਹਦਾ ਪ੍ਰੋਸੈਸ ਇਹ ਹੈ ਵੀ ਤੁਸੀਂ ਸਾਰਿਆਂ ਨਾਲੋਂ ਪਹਿਲਾਂ ਵੈਬਸਾਈਟ 'ਤੇ ਜਾਣਾ, ਤੁਸੀਂ ਮੈਂਬਰਸ਼ਿਪ ਲਈ ਰਜਿਸਟਰ ਕਰਨਾ, ਉੱਥੇ ਆਪਣੀ ਵੈਬਸਾਈਟ ਭਰ ਕੇ ਤੁਹਾਡੇ ਕੋਲੇ ਪਾਸਵਰਡ ਲਾ ਕੇ ਤੁਹਾਡੇ ਕੋਲੇ OTP ਆਊਗਾ, ਤੁਸੀਂ ਲੌਗਇਨ ਕਰ ਲੈਣਾ। ਲੌਗਇਨ ਕਰਕੇ ਤੁਸੀਂ ਫੋਰਮ ਫਿਲ ਕਰੋਗੇ, ਆਪਣੀਆਂ ਚੰਗੀ ਤਰ੍ਹਾਂ ਡਿਟੇਲਸ ਵਗੈਰਾ ਦੇਖ ਕੇ ਸਹੀ as per your Aadhaar card ID, ਹੈ ਨਾ, ਤੁਸੀਂ ਸਾਰੀਆਂ ਡਿਟੇਲ ਸਹੀ ਫਿਲ ਕਰ ਦੇਣੀਆਂ ਨੇ ਉੱਥੇ, ਜੋ ਵੀ ਤੁਹਾਡਾ ਹੋਊਗਾ, ਨਾਮ ਤੋਂ ਲੈ ਕੇ ਡੇਟ ਆਫ ਬਰਥ, ਤੁਹਾਡਾ ਐਡਰੈਸ ਵਗੈਰਾ ਕੀ ਹੈ, ਸਾਰਾ ਕੁਝ, ਈਚ ਐਂਡ ਐਵਰੀ ਡਿਟੇਲ, ਠੀਕ ਹੈ ਜੀ।
ਉਹ ਭਰਨ ਤੋਂ ਬਾਅਦ ਤੁਸੀਂ ਕੀ ਕਰਨਾ, ਆਪਣੀ ਫੋਟੋ ਲਾਉਣੀ ਆ ਉੱਥੇ, ਸਾਰਾ ਕੁਝ ਅਪਡੇਟ ਕਰਕੇ ਉਸ ਤੋਂ ਬਾਅਦ ਤੁਸੀਂ ਸਿਗਨੇਚਰਸ ਅਪਲੋਡ ਕਰਨੇ ਨੇ, ਠੀਕ ਹੈ ਜੀ। ਉਹ ਸਾਰਾ ਫਾਰਮ ਤੁਹਾਡਾ ਓਕੇ ਹੋ ਜਾਣਾ। ਉਹਦਾ ਤੁਸੀਂ ਕੀ ਕਰਨਾ, ਫਿਰ ਪ੍ਰਿੰਟ ਆਊਟ ਕੱਢ ਕੇ ਜਿਹੜਾ ਵੀ ਤੁਹਾਡੇ ਨੀਅਰ ਬਾਏ swimming pool ਹੋਊਗਾ, ਉੱਥੇ ਤੁਸੀਂ ਕੋਚ ਸਾਹਿਬ ਕੋਲੇ ਪਹੁੰਚ ਜਾਣਾ। ਕੋਚ ਸਾਹਿਬ ਤੋਂ ਤੁਸੀਂ ਸਿਗਨੇਚਰ ਕਰਵਾਉਣੇ ਨੇ। ਸਿਗਨੇਚਰ ਕਰਵਾਉਣ ਤੋਂ ਬਾਅਦ ਜਦੋਂ ਤੁਸੀਂ ਉਹਨਾਂ ਨਾਲ ਟਾਈਮਿੰਗ ਵਗੈਰਾ ਦੀ ਗੱਲ ਕਰ ਲਓਗੇ, ਜਿਹੜਾ ਤੁਹਾਡਾ ਸੁਟੇਬਲ ਟਾਈਮ ਹੋਊਗਾ। ਇਹਦੇ 'ਚ ਤਿੰਨ ਟਾਈਮ ਹੁੰਦੇ ਨੇ, ਬੋਆਇਜ਼ ਲਈ ਇੱਕ ਸੈਸ਼ਨ ਹੁੰਦਾ, ਗਰਲਜ਼ ਦੇ ਲਈ ਇੱਕ ਸੈਸ਼ਨ ਹੁੰਦਾ, ਥਰਡ ਹੁੰਦਾ ਫੈਮਲੀਜ਼ ਦੇ ਲਈ। ਤੁਸੀਂ ਤਿੰਨਾਂ 'ਚੋਂ ਕੋਈ ਵੀ ਸਵੇਰੇ ਜਾਂ ਸ਼ਾਮ ਇੱਕ ਬੈਚ ਚੂਜ਼ ਕਰ ਸਕਦੇ ਹੋ। ਉਹਦੇ ਲਈ ਤੁਸੀਂ ਕੋਚ ਸਾਹਿਬ ਨਾਲ ਡਿਸਕਸ ਕਰਕੇ ਜਿਹੜਾ ਤੁਹਾਡੇ ਲਈ ਸੁਟੇਬਲ ਹੋਊਗਾ, ਤੁਸੀਂ ਫੈਮਿਲੀ ਨਾਲ ਜਾ ਰਹੇ ਹੋ ਜਾਂ ਇਕੱਲੇ ਜਾ ਰਹੇ ਹੋ ਜਾਂ ਬੱਚਿਆਂ ਨਾਲ ਜਾ ਰਹੇ ਹੋ, ਉਹ ਤੁਸੀਂ ਕਰਕੇ ਕੋਚ ਸਾਹਿਬ ਤੋਂ ਸਾਈਨ ਕਰਵਾ ਕੇ ਉਹ ਦੁਬਾਰਾ ਆ ਕੇ ਤੁਸੀਂ ਉਸੇ ਫਾਰਮ ਦੀਆਂ ਫੋਟੋਜ਼ ਕਰਕੇ PDF ਬਣਾ ਕੇ ਤੁਸੀਂ ਉਸੇ ਆਪਣੀ ID 'ਤੇ ਲੌਗਇਨ ਕਰਕੇ ਉੱਥੇ ਅਪਲੋਡ ਕਰ ਦੇਣਾ। ਕੋਈ ਜ਼ਿਆਦਾ ਟਫ ਪ੍ਰੋਸੈਸ ਨਹੀਂ ਹੈਗਾ। ਮੈਂ ਉਹ ਵੀ ਤੁਹਾਨੂੰ ਔਨਲਾਈਨ ਸਮਝਾ ਦੂੰਗਾ, ਅਗਰ ਕਿਸੇ ਨੂੰ ਲੋੜ ਪਈ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਬਹੁਤ ਹੀ ਸੌਖਾ ਜਿਹਾ ਪ੍ਰੋਸੈਸ ਹੈ। ਉੱਥੇ ਫਿਰ ਫਾਰਮ ਅਪਲੋਡ ਕਰਨ ਤੋਂ ਬਾਅਦ ਤੁਹਾਡੇ ਕੋਲੇ ਆ ਜਾਏਗੀ ਜੀ ਫੀਸ ਦੀ ਆਪਸ਼ਨ, ਜਿਹੜੀ ਕਿ ਫੀਸ ਦਾ ਸਟਰਕਚਰ ਹੈਗਾ। ਫੀਸ ਅਪਰੋਕਸੀਮੇਟਲੀ ਆ ਹੈਗਾ, ਨਰਸਰੀ ਪੂਲ ਹੈਗਾ, ਇਹ swimming pool ਹੈਗਾ, ਠੀਕ ਹੈ, ਜਿਹੜਾ ਕਿ ਆਲ ਵੈਦਰ ਨਹੀਂ ਹੈਗਾ। ਇੱਕ ਹੈਗਾ ਆਲ ਵੈਦਰ ਸਵਿਮਿੰਗ ਪੂਲਸ, ਉਹ chandigarh ਦੇ ਵਿੱਚ ਦੋ ਤਿੰਨ ਹੀ ਨੇ, ਜ਼ਿਆਦਾ ਨਹੀਂ ਹੈਗੇ, ਠੀਕ ਹੈ ਜੀ। ਇਹਦਾ ਹੁੰਦਾ 6 ਮਹੀਨਿਆਂ ਦਾ ਪ੍ਰੋਸੈਸ ਹੁੰਦਾ, ਉਸ ਤੋਂ ਬਾਅਦ ਇਹ ਹੋ ਜਾਂਦੇ ਆ ਬੰਦ ਅਤੇ ਆਲ ਵੈਦਰ ਵਾਲੇ ਚੱਲਣਗੇ। ਸੀਜ਼ਨ ਟੂ ਸੀਜ਼ਨ ਵੈਰੀ ਕਰਦਾ। ਇਹਦੀ ਜਿਹੜੀ ਫੀਸ ਦੀ ਗੱਲ ਕਰੀਏ ਆਪਾਂ, ਫੀਸ ਹੈਗੀ ਹੈ ਜੀ ਆਲ ਵੈਦਰ swimming pool ਦੀ ਹੈਗੀ ਹੈ 3500, 3600, ਠੀਕ ਹੈ ਜੀ। ਅਤੇ ਜਿਹੜਾ ਨਰਸਰੀ ਸਵਿਮਿੰਗ ਪੂਲਸ ਹੈਗੇ ਨੇ, ਇਹਨਾਂ ਦੀ ਫੀਸ ਹੈਗੀ ਆ 3000 ਪਰ ਪਰਸਨ। ਅਤੇ ਜੇ ਇਹ ਹੈਗੀ ਆ ਅਡਲਟਸ ਦੇ ਲਈ, ਜੇ ਤੁਸੀਂ ਅਗਰ ਤੁਹਾਡੇ ਬੱਚਿਆਂ ਦੀ ਰਜਿਸਟ੍ਰੇਸ਼ਨ ਕਰਵਾਉਣਾ ਚਾਹੁੰਦੇ ਹੋ ਜੋ 8 ਸਾਲ ਤੋਂ ਘੱਟ ਨੇ, ਤਾਂ ਉਹਨਾਂ ਦੀ ਫੀਸ ਹਾਫ ਹੋ ਜਾਏਗੀ ਦੋਨਾਂ ਹੀ ਸਵਿਮਿੰਗ ਪੂਲਸ ਦੇ ਵਿੱਚ, ਠੀਕ ਹੈ ਜੀ। ਤਾਂ ਇਹ ਸੀਗਾ ਫੀਸ ਦਾ ਸਟਰਕਚਰ ਅਤੇ ਰਜਿਸਟ੍ਰੇਸ਼ਨ ਦਾ ਸਟਰਕਚਰ ਜਿਹੜਾ ਸੀਗਾ, ਪ੍ਰੋਸੈਸ ਸੀਗਾ। ਮੈਨੂੰ I hope ਕਿ ਤੁਹਾਨੂੰ ਸਮਝ ਆ ਗਈ ਹੋਣੀ ਹੈ। ਉਸ ਤੋਂ ਬਾਅਦ ਟਾਈਮਿੰਗਸ ਦੀ ਵੀ ਮੈਂ ਤੁਹਾਨੂੰ ਦੱਸ ਚੁੱਕਿਆ ਵੀ ਟਾਈਮਿੰਗਸ ਦਾ ਇੱਦਾਂ ਹੁੰਦਾ ਵੀ ਤਿੰਨ ਬੈਚ ਹੁੰਦੇ ਨੇ, ਸਵੇਰੇ 6 ਤੋਂ ਲੈ ਕੇ 9 ਵਜੇ ਤੱਕ, ਸ਼ਾਮ ਨੂੰ 4 ਵਜੇ ਤੋਂ ਲੈ ਕੇ 7 ਵਜੇ ਤੱਕ, 4 ਤੋਂ 5, 5 ਤੋਂ 6, 6 ਤੋਂ 7, ਠੀਕ ਹੈ ਜੀ। ਅਤੇ ਉਹ ਬਾਕੀ ਟਾਈਮ ਪੂਲ ਰਹਿੰਦਾ ਬੰਦ, ਅੰਦਰ ਫੋਨਸ ਵਗੈਰਾ ਅਲਾਊਡ ਨਹੀਂ ਹੁੰਦੇ। ਆਉਂਦੇ ਹੀ ਤੁਸੀਂ ਐਂਟਰੀ ਮਾਰਨੀ ਹੈ, ਆਪਣਾ ID card ਦਿਖਾ ਕੇ ਐਂਟਰ ਕਰਕੇ ਲੋਕਰ ਰੂਮ ਦੇ ਵਿੱਚ ਤੁਸੀਂ ਆਪਣੇ ਫੋਨ ਵਗੈਰਾ, ਆਪਣਾ ਲੋਕ ਵਗੈਰਾ ਲਾ ਕੇ ਤੁਸੀਂ ਬੰਦ ਕਰਕੇ ਉੱਥੇ ਰੱਖ ਸਕਦੇ ਹੋ ਆਰਾਮ ਨਾਲ। ਲੋਕ ਕਰਕੇ ਤੁਸੀਂ ਚਾਬੀ ਆਪਣੇ ਨਾਲ ਰੱਖ ਸਕਦੇ ਹੋ। ਅਗਰ ਤੁਸੀਂ ਨਹੀਂ ਵੀ ਲੈ ਕੇ ਆਉਂਦੇ ਫੋਨ ਤਾਂ ਵੀ ਕੋਈ ਦਿੱਕਤ ਨਹੀਂ। ਇਹ ਪੂਲ ਹੈਗਾ ਜੀ 12 ਫਿਟ ਡੂੰਘਾ ਅਤੇ ਉਸ ਤੋਂ ਬਾਅਦ ਉੱਧਰ ਹੈਗਾ ਸਟਾਰਟਿੰਗ ਤੋਂ ਹੁੰਦਾ 4 ਫਿਟ ਤੋਂ ਸਟਾਰਟ ਹੋ ਕੇ 12 ਫੁੱਟ ਤੱਕ ਹੈ। ਅਤੇ ਫਿਰ ਜੇ ਆਪਾਂ ਗੱਲ ਕਰੀਏ ਵੀ ਤੁਸੀਂ ਕਿੰਨੇ ਟਾਈਮ ਦੇ ਵਿੱਚ ਸਿੱਖ ਸਕਦੇ ਹੋ, ਇਹ ਜੀ ਪਰਸਨ ਟੂ ਪਰਸਨ ਵੈਰੀ ਕਰਦਾ ਵੀ ਤੁਸੀਂ ਕਿੰਨੇ ਕੁ ਮਤਲਬ ਕਿ ਵੀ ਉਸ ਚੀਜ਼ ਦੇ ਲਈ ਵੀ ਉਹਨੂੰ ਕਰਨਾ ਚਾਹੁੰਦੇ ਹੋ ਜਾਂ ਤੁਹਾਡੇ ਲਈ ਕਿੰਨੀ ਕੁ ਨੈਸੈਸਰੀ ਹੈ, ਜਾਂ ਅਗਰ ਤੁਸੀਂ ਐਫਰਟ ਮਾਰੋਗੇ ਤਾਂ ਤੁਸੀਂ ਵੀ ਮੇਰੀ ਤਰ੍ਹਾਂ ਬਹੁਤ ਜਲਦੀ ਸਿੱਖ ਜਾਓਗੇ। ਮੈਂ ਇੱਕ ਹਫ਼ਤੇ ਦੇ ਵਿੱਚ ਵਿੱਚ 12 ਫਿਟ 'ਚ ਭੇਜਤਾ ਸੀ ਮੈਨੂੰ ਕੋਚ ਸਰ ਨੇ। ਅਤੇ ਇਹ ਵੀ ਤੁਹਾਡੇ 'ਤੇ ਡਿਪੈਂਡ ਕਰਦਾ ਵੀ ਤੁਸੀਂ ਇੰਨੇ ਟਾਈਮ 'ਚ ਪਹੁੰਚ ਸਕਦੇ ਹੋ ਉੱਧਰ ਜਾਂ ਨਹੀਂ ਪਹੁੰਚ ਸਕਦੇ। ਇਹ ਸੀਜ਼ਨ ਦੇ ਵਿੱਚ ਆਪਾਂ ਵਧੀਆ ਬਾਬੇ ਦੀ ਮਿਹਰ ਨਾਲ ਵਧੀਆ ਪੂਰੀ ਸਿੱਖ ਗਏ ਹਾਂ ਅਤੇ ਅਗਰ ਆਪਾਂ ਹੋਰ ਰਿਫਾਈਨ ਕਰਨਾ ਚਾਹੁੰਦੇ ਹਾਂ ਤਾਂ ਉਹਦੇ ਲਈ ਤੁਸੀਂ ਛੁੱਟੀਆਂ ਘੱਟ ਮਾਰੋ, ਰੈਗੂਲਰ ਪਹੁੰਚੋ, ਤਾਂ ਉਹਦੇ ਨਾਲ ਤੁਹਾਡੀ ਜਿਹੜੀ swimming ਆ ਉਹ ਹੋਰ ਰਿਫਾਈਨ ਹੋ ਜਾਏਗੀ, ਤੁਸੀਂ ਹੋਰ ਐਜ਼ ਅ ਪ੍ਰੋਫੈਸ਼ਨਲ ਹੈ ਨਾ ਵੀ ਵਧੀਆ ਕਰ ਸਕਦੇ ਹੋ ਇਸ ਚੀਜ਼ ਨੂੰ। ਤਾਂ ਆਪਣਾ <clears throat> ਜਿੰਨੀ ਕੁ ਬੰਦੇ ਨੂੰ ਲੋੜ ਹੁੰਦੀ ਆ, 80-90% ਆਪਾਂ ਓਨਾ ਕੁ ਸਿੱਖ ਚੁੱਕੇ ਹਾਂ ਅਤੇ ਆਪਾਂ ਅੱਗੇ ਵੀ ਕੰਟੀਨਿਊ ਕਰਾਂਗੇ ਹੋਪਫੁਲੀ, ਜਾਂ ਤਾਂ ਆਲ ਵੈਦਰ ਜਾਂ ਫਿਰ ਨੈਕਸਟ ਸੀਜ਼ਨ ਆਪਾਂ ਜ਼ਰੂਰ ਕੰਟੀਨਿਊ ਕਰਾਂਗੇ। ਇਹ ਸੀਗਾ ਜੀ ਸਾਰਾ ਪ੍ਰੋਸੈਸ ਅਤੇ ਸਾਰਾ ਸਿਸਟਮ, ਤੁਸੀਂ ਕਿੰਨੇ ਟਾਈਮ ਦੇ ਵਿੱਚ ਸਿੱਖ ਸਕਦੇ ਹੋ, ਸਾਰੀ ਗੱਲਬਾਤ। ਇੱਥੇ ਤੁਹਾਨੂੰ ਬੈਠੇ ਸਿਕਿਉਰਿਟੀ ਗਾਰਡਸ ਮਿਲ ਜਾਣਗੇ, ਲਾਈਫ ਗਾਰਡ ਮਿਲ ਜਾਏਗਾ, ਤੁਹਾਨੂੰ ਕਿਸੇ ਚੀਜ਼ ਦੀ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਬੜੇ ਆਰਾਮ ਨਾਲ ਤੁਸੀਂ ਆ ਕੇ ਇੱਥੇ ਆਪਣਾ ਸਾਰਾ ਸਿਸਟਮ ਵਧੀਆ ਸਿੱਖ ਸਕਦੇ ਹੋ, swimming ਵਗੈਰਾ ਕੋਈ ਚੱਕਰ ਨਹੀਂ ਹੈਗਾ। ਅਤੇ ਬਾਕੀ ਫਿਰ ਮੇਨ ਚੀਜ਼ ਆ ਜਾਂਦੀ ਹੈ ਤੁਹਾਡੇ ਕੋਲੇ ਆਪਣੇ ਜਿਹੜੇ ਇਕਵਿਪਮੈਂਟਸ ਹੁੰਦੇ ਆ, ਜਿੱਦਾਂ ਕੈਪ ਹੋ ਗਈ ਅਤੇ ਆਪਣੇ ਗੋਗਲਸ ਹੋ ਗਏ swimming ਵਾਲੇ, ਉਹ ਦੋ ਚੀਜ਼ਾਂ ਇਹ ਤੁਹਾਡੇ ਕੋਲੇ ਮੈਂਡੇਟਰੀ ਹੋਣੀਆਂ ਚਾਹੀਦੀਆਂ ਨੇ। ਅਗਰ ਤੁਹਾਨੂੰ ਲੱਗਦਾ ਵੀ ਤੁਹਾਡੇ ਕੰਨਾਂ 'ਤੇ ਪ੍ਰੈਸ਼ਰ ਵਗੈਰਾ ਬਣਦਾ ਤਾਂ ਤੁਸੀਂ ਉਹ ਵੀ ਜ਼ਰੂਰ ਲਿਆਓ ਨਾਲ। ਅਗਰ ਤੁਹਾਡੇ ਨੱਕ 'ਚ ਪਾਣੀ ਪੈਣ ਦਾ ਤੁਹਾਨੂੰ ਡਰ ਹੈਗਾ ਤਾਂ ਉਹ ਵੀ ਤੁਸੀਂ ਜ਼ਰੂਰ ਲਿਆਓ। ਇਹ ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ ਸਮਾਨ, ਅਗਰ ਤੁਸੀਂ ਰੀਜ਼ਨੇਬਲ ਜੇ ਕਿਸੇ ਬ੍ਰੈਂਡ ਦਾ ਲਓਗੇ ਤਾਂ 500 ਤੋਂ 700 ਤੱਕ ਤੁਹਾਨੂੰ ਵਧੀਆ ਮਿਲ ਜੇਗਾ, ਠੀਕ ਆ। ਨਹੀਂ ਤੁਸੀਂ ਔਨਲਾਈਨ ਵੀ ਔਡਰ ਕਰ ਸਕਦੇ ਹੋ। ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਇਹ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਅਗਰ ਪਸੰਦ ਆਇਆ, ਆਪਣਾ ਇਨਫੋਰਮੇਸ਼ਨ ਦਿੱਤੀ, ਅਗਰ ਆਪਣਾ ਕੰਟੈਂਟ ਤੁਹਾਨੂੰ ਚੰਗਾ ਲੱਗ ਰਿਹਾ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹਦੇ ਨਾਲ ਤੁਹਾਡਾ ਕੁਝ ਨਹੀਂ ਜਾਊਗਾ, ਆਪਣੀ ਹੌਸਲਾ ਅਫਜ਼ਾਈ ਹੋ ਜੂਗੀ ਅਤੇ ਆਪਣੇ ਚੈਨਲ ਦੀ ਇਸ ਨਾਲ ਰੀਚ ਵਧੂਗੀ। ਆਪਾਂ ਇੱਦਾਂ ਤੁਹਾਡੇ ਲਈ ਅੱਗੇ ਵਧੀਆ ਵਧੀਆ ਕੰਟੈਂਟ ਲੈ ਕੇ ਆਉਂਦੇ ਰਹਾਂਗੇ ਤਾਂ ਕਿ ਤੁਸੀਂ ਵੀ ਉਹ ਹਰ ਚੀਜ਼ ਐਕਸਪੀਰੀਅੰਸ ਕਰ ਸਕੋ ਜੋ ਆਪਾਂ ਕਿਸੇ ਤੋਂ ਦੇਖ ਕੇ ਜਾਂ ਕਿਸੇ ਤੋਂ ਸਿੱਖ ਕੇ ਆਪਾਂ ਆਪਣੀ ਲਾਈਫ ਦੇ ਵਿੱਚ ਐਕਸਪੀਰੀਅੰਸ ਕਰਦੇ ਹਾਂ ਜਾਂ ਕਰਨੀ ਚਾਹੁੰਦੇ ਹੁੰਦੇ ਹਾਂ। Okay guys, bye, take care, ਸਤਿ ਸ਼੍ਰੀ ਅਕਾਲ, ਸ਼ੱਬਾ ਖੈਰ, ਬਾਏ ਬਾਏ।